ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ HK boutique ਤੇ। ਮੇਰਾ ਨਾਮ ਜੀ ਹਰਜੀਤ ਤੇ ਬੁਟੀਕ ਸਾਡੀ ਹੈਗੀ ਜੀ kalanwali ਮੰਡੀ ਦੇ ਵਿੱਚ। ਜਿਹੜੀ ਆਪਾਂ ਅੱਜ ਤੁਹਾਡੇ ਲਈ ਕਲੈਕਸ਼ਨ ਲੈ ਕੇ ਆਏ, ਸਾਰੀ ਮਿਕਸ ਹੈ, ਗਰਮੀਆਂ ਦੀ ਸਾਰੀ ਵੈਰਾਈਟੀ ਰਹੇਗੀ ਜੀ। ਅਲੱਗ-ਅਲੱਗ ਤਰ੍ਹਾਂ ਦਾ ਆਪਣਾ ਸਾਰੇ ਮਿਕਸ ਐਂਡ ਮੈਚ ਦੇ ਰਹਿਣਗੇ ਜੀ ਆਪਣੇ ਅੱਜ ਦੇ ਸੂਟ। ਪਹਿਲਾ ਸੂਟ ਸ਼ੋਅ ਕਰਨ ਲੱਗੇ ਹਾਂ ਜੀ, ਕਾਟਨ ਮਸਲੀਨ ਦਾ ਸੂਟ ਰਹੇਗਾ ਇਹ। ਕਾਟਨ ਮਸਲੀਨ ਮਿਕਸ ਸੂਟ ਰਹੇਗਾ। ਦੇਖੋ, ਨਾ ਤਾਂ ਇਹ ਫੁੱਲ ਪਿਓਰ ਕਾਟਨ ਹੈ ਔਰ ਨਾ ਹੀ ਫੁੱਲ ਪਿਓਰ ਮਸਲੀਨ। ਦੇਖੋ, ਔਰੇਂਜ ਕਲਰ ਆ ਰਿਹਾ, ਪ੍ਰਿੰਟਡ ਸ਼ਰਟ ਮਿਲੇਗੀ ਆਪਾਂ ਨੂੰ, ਇਹਦੇ ਵਿੱਚ ਫਲਾਵਰ ਮਿਲਣਗੇ। ਦੇਖੋ, ਇਸ ਤਰ੍ਹਾਂ ਦੀ ਪ੍ਰਿੰਟਿੰਗ ਹੋਈ ਹੈ, ਡਿਜੀਟਲ ਪ੍ਰਿੰਟਿੰਗ ਦੀ ਇਹ ਸ਼ਰਟ ਹੈ। ਹਲਕਾ ਹਲਕਾ ਸਟੋਨ ਵਰਕ ਦੇਖੋ, ਇਹ ਸਾਰਾ ਸਟੋਨ ਲੱਗਿਆ ਹੋਇਆ, ਇਹ ਫਰੰਟ ਆਪਣਾ ਹਾਈਲਾਈਟ ਕਰਿਆ ਹੋਇਆ। ਵੈਸੇ ਬੈਕ ਵੀ ਇਹਦੀ ਦੇਖੋ ਇਸ ਤਰ੍ਹਾਂ ਦੀ ਕਰਕੇ ਪ੍ਰਿੰਟ ਆਏਗਾ। 2.5 ਮੀਟਰ ਤੋਂ ਪਲੱਸ ਮਿਲੇਗਾ ਜੀ ਫੈਬਰਿਕ ਇਹ ਆਪਾਂ ਨੂੰ। ਇਹ ਰਹੇਗੀ ਜੀ ਪਲੇਨ ਬਾਟਮ ਇਹਦੇ ਨਾਲ। ਮਸਲੀਨ ਦੇਖੋ, ਕਾਟਨ ਮਸਲੀਨ ਦਾ ਫੈਬਰਿਕ ਆ। ਲਾਈਨਿੰਗ ਤਾਂ ਜੀ ਆਪਣੀ ਅਗਰ ਨੀਡ ਲੱਗਦੀ ਹੈ ਤਾਂ ਲਗਵਾ ਸਕਦੇ ਹੋ, ਨਹੀਂ ਤਾਂ ਇਹ ਵਿਦਆਊਟ ਲਾਈਨਿੰਗ ਵੀ ਸਟਿਚ ਹੋ ਜਾਣਗੇ। ਕੰਟਰਾਸਟ ਦੇ ਵਿੱਚ ਰਹੇਗਾ ਦੁਪੱਟਾ। ਦੁਪੱਟੇ ਦਾ ਫੈਬਰਿਕ ਵੀ ਦੇਖੋ ਜੀ ਮਸਲੀਨ ਦਾ ਹੀ ਰਹੇਗਾ। ਇਸ ਤਰ੍ਹਾਂ ਕਰਕੇ ਆਪਾਂ ਨੂੰ ਡਿਜੀਟਲ ਪ੍ਰਿੰਟ ਦਾ ਮਿਲੇਗਾ ਇਹ ਦੁਪੱਟਾ। ਦੇਖੋ, ਫੁੱਲ ਲੈਂਥ ਵਿਡਥ ਹੈ ਇਹਨਾਂ ਦੁਪੱਟਿਆਂ ਦੀ, ਲੰਮੇ ਚੌੜੇ ਦੁਪੱਟੇ ਆ। ਪ੍ਰਿੰਟਿੰਗ ਕੰਟਰਾਸਟ ਆ ਦੇਖੋ, ਇਸ ਤਰ੍ਹਾਂ ਕਰਕੇ ਨਾ ਔਰੇਂਜ ਸੇਮ ਦੇਖੋ ਜੀ ਬਾਰਡਰ ਬਣਿਆ ਹੋਇਆ ਇਹ ਦੁਪੱਟੇ ਦਾ ਸੂਟ ਦੇ ਨਾਲ ਦਾ, ਜੋ ਆਪਣਾ ਹੈਗਾ ਕਲਰ ਸੂਟ ਦਾ। ਔਰ ਦੁਪੱਟਾ ਦੇਖੋ ਜੀ ਗ੍ਰੇ ਕਲਰ ਦੇ ਵਿੱਚ, ਪ੍ਰਿੰਟਿੰਗ ਦੇਖੋ ਦੁਪੱਟੇ ਦੀ ਨਾ ਸਾਰੀ ਕਿੰਨੀ ਬਹੁਤ ਹੀ ਪਿਆਰੀ ਜੀ ਪ੍ਰਿੰਟਿੰਗ। ਇਹ ਹੈਗੇ ਜੀ ਆਪਣੇ ਦੇਖੋ ਫਸਟ ਸੂਟ ਔਰੇਂਜ ਦੇ ਨਾਲ ਗ੍ਰੇ ਦਾ ਕੰਟਰਾਸਟ ਹੈ। ਪ੍ਰਾਈਸ ਰਹੇਗਾ ਜੀ ਓਨਲੀ 850, ਸ਼ਿਪਿੰਗ ਫ੍ਰੀ ਰਹੇਗੀ ਇੰਡੀਆ ਦੇ ਵਿੱਚ। ਸਾਰੇ ਹੀ ਸੂਟ ਆਪਣੇ ਸੇਲ ਆਫਰ ਦੇ ਵਿੱਚ ਹੀ ਸੂਟ ਹੈ ਜੀ ਇਹ। ਦੇਖੋ, ਬਹੁਤ ਹੀ ਪਿਆਰਾ ਜਿਹਾ ਮਸਟਰਡ ਕਲਰ, ਨਾ ਹੀ ਇਹ ਪ੍ਰੋਪਰ ਯੈਲੋ ਕਲਰ ਹੈ। ਸੇਮ ਉਸੇ ਤਰ੍ਹਾਂ ਹੀ ਪ੍ਰਿੰਟਿੰਗ ਮਿਲੇਗੀ ਆਪਾਂ ਨੂੰ, ਡਿਜੀਟਲ ਪ੍ਰਿੰਟ ਦੀ ਸ਼ਰਟ। ਦੇਖੋ, ਫੁੱਲ ਸ਼ਰਟ ਹੈਗੀ ਆਪਣੀ ਪ੍ਰਿੰਟਡ, ਹਲਕਾ ਹਲਕਾ ਸਟੋਨ ਦੇ ਨਾਲ ਇਹਨੂੰ ਹਾਈਲਾਈਟ ਕਰਿਆ ਹੋਇਆ ਜਿਹੜਾ ਫਰੰਟ ਦੇ ਆਪਣੇ ਫਲਾਵਰ ਨੇ ਇਹ। ਦੇਖੋ, ਤੁਹਾਨੂੰ ਅਗਰ ਦਿਖ ਰਿਹਾ ਤਾਂ ਜੀ ਠੀਕ ਹੈ। ਬੈਕ ਵੀ ਇਹਦੀ ਪ੍ਰਿੰਟਡ, ਫੈਬਰਿਕ ਘੱਟ ਨਹੀਂ ਮਿਲੇਗਾ ਜੀ, 2.5 ਮੀਟਰ ਤੋਂ ਪਲੱਸ ਮਿਲੇਗਾ। 240 ਦੀ ਕੱਟ ਰਹੇਗੀ ਸ਼ਰਟ ਦੀ ਔਰ 240 ਬਾਟਮ ਦਾ ਫੈਬਰਿਕ ਰਹੇਗਾ। ਕੱਪੜਾ ਬਿਲਕੁਲ ਘੱਟ ਨਹੀਂ ਮਿਲੇਗਾ। ਸੇਮ ਕਲਰ ਦੀ ਆਪਾਂ ਨੂੰ ਬਾਟਮ ਮਿਲੇਗੀ ਫੈਬਰਿਕ, ਤੁਸੀਂ ਪਲਾਜੋ ਜੋ ਬਾਟਮ ਜਿਵੇਂ ਵੀ ਤੁਸੀਂ ਸਟਿਚ ਕਰਵਾਉਣਾ। ਦੇਖੋ ਜੀ, ਇਹ ਰਹੇਗਾ ਆਪਣਾ ਸੈਕਿੰਡ ਸੂਟ, ਇਹਦਾ ਵੀ ਦੇਖੋ ਕੰਟਰਾਸਟ ਹੈਗਾ ਗ੍ਰੇ ਦੁਪੱਟੇ ਦੇ ਨਾਲ। ਵੈਸੇ ਸਾਰੇ ਦੁਪੱਟਿਆਂ ਦਾ ਕੰਟਰਾਸਟ ਹਲਕਾ ਹਲਕਾ ਫਰਕ 'ਚ ਹੈ। ਦੇਖੋ, ਇਹ ਪ੍ਰੋਪਰ ਗ੍ਰੇ ਨਹੀਂ ਹੈ, ਇਸ ਤਰ੍ਹਾਂ ਦਾ ਹੀ ਹੈ। ਜਿਹੜਾ ਕਲਰ ਆਪਾਂ ਨੂੰ ਸ਼ਰਟ ਦੇ ਵਿੱਚ ਮਿਲੇਗਾ ਨਾ, ਸੇਮ ਉਸ ਕਲਰ ਦਾ ਕੰਟਰਾਸਟ ਆਏਗਾ ਦੁਪੱਟੇ ਦੇ ਵਿੱਚ ਜੀ। ਇਹ ਥੋੜੇ ਗ੍ਰੀਨ ਦੇ ਵਿੱਚ ਗ੍ਰੇ ਆ, ਉਹ ਵਾਲੀ ਟੋਨ ਹੈ। ਇਹ ਹੈਗਾ ਜੀ ਬਲੂ ਦੇ ਵਿੱਚ ਗ੍ਰੇ ਹੈ ਜੋ, ਉਹ ਕਲਰ ਹੈ ਜੀ। ਸੇਮ ਆਪਾਂ ਨੂੰ ਬਾਰਡਰ ਮਿਲੇਗਾ ਸੂਟ ਦੇ ਨਾਲ ਦਾ ਜੋ ਹੈਗਾ ਆਪਣਾ। ਦੇਖੋ, ਇਸ ਤਰ੍ਹਾਂ ਕਰਕੇ ਜੀ ਫੁੱਲ ਲੈਂਥ ਵਿਡਥ ਵਾਲੇ ਦੁਪੱਟੇ ਆ। ਮਸਲੀਨ ਹੈ ਦੁਪੱਟਾ ਦਾ ਫੈਬਰਿਕ ਜੀ, ਤੇ ਸੂਟ ਦਾ ਹੈਗਾ ਜੀ cotton muslin mix. Without lining ਵੀ ਬਣ ਜਾਣਗੇ। ਅਗਰ ਤੁਸੀਂ ਲਾਈਨਿੰਗ ਲਾ ਕੇ ਸਟਿਚ ਕਰਵਾਉਣੇ ਆ ਤਾਂ ਉੱਦਾਂ ਵੀ ਦੇਖੋ, ਜ਼ਿਆਦਾ ਅਗਰ ਆਪਾਂ ਨੂੰ ਵਧੀਆ ਚਾਹੀਦਾ ਸੂਟ ਦੀ ਤਾਂ ਆਪਾਂ ਲਾਈਨਿੰਗ ਦੇ ਨਾਲ ਵੀ ਸਟਿਚ ਕਰਵਾ ਸਕਦੇ ਹਾਂ। ਓਨਲੀ 850 ਰਹੇਗਾ ਜੀ ਇਹਦਾ ਪ੍ਰਾਈਸ। ਇਹਦੇ ਵਿੱਚ ਆਪਣੇ ਕੋਲੇ ਜੀ ਤਿੰਨ ਕਲਰ ਨੇ, ਔਰੇਂਜ ਆ ਗਿਆ, ਮਸਟਰਡ ਆ ਗਿਆ, ਬਹੁਤ ਹੀ ਪਿਆਰਾ ਜਿਹਾ ਸਕਿਨ ਕਲਰ ਕਹਿ ਸਕਦੇ ਆਪਾਂ ਨੂੰ। ਇਸ ਤਰ੍ਹਾਂ ਕਰਕੇ ਰਹੇਗੀ ਜੀ ਪ੍ਰਿੰਟਿੰਗ। ਇਹ ਰਹੇਗਾ ਜੀ ਪ੍ਰਿੰਟ। ਦੇਖੋ, ਇਹਦਾ ਹੈਗਾ ਜੀ ਆਪਣਾ ਡਾਰਕ ਦੁਪੱਟੇ ਦੇ ਨਾਲ ਕੰਟਰਾਸਟ। ਤੁਸੀਂ ਕਲਰ ਇਹਦਾ ਦੇਖ ਹੀ ਸਕਦੇ ਹੋ ਜੀ ਫਲਾਰ ਤੇ, ਜਿਸ ਕਲਰ ਦੇ ਵੀ ਫਲਾਰ ਨੇ ਨਾ, ਸੇਮ ਆਪਾਂ ਨੂੰ ਉਹੀ ਕਲਰ ਮਿਲੇਗਾ ਦੁਪੱਟੇ 'ਚ। ਡਿਜੀਟਲ ਪ੍ਰਿੰਟ ਹੈਗਾ ਸ਼ਰਟ ਦੇ, ਫਰੰਟ ਤੇ ਬੈਕ ਤੇ ਦੋਨਾਂ ਦੀ ਸੇਮ ਪ੍ਰਿੰਟਿੰਗ। ਬਾਟਮ ਦਾ ਫੈਬਰਿਕ ਰਹੇਗਾ ਜੀ ਪਲੇਨ, ਕਾਟਨ ਮਸਲੀਨ ਰਹੇਗਾ। ਦੁਪੱਟੇ ਦੇਖੋ ਜੀ ਤੁਸੀਂ, ਬਹੁਤ ਹੀ ਪਿਆਰੇ ਜੀ ਪ੍ਰਿੰਟਿੰਗ ਦੇ, ਫੁੱਲ ਲੈਂਥ ਵਿਡਥ ਵਾਲੇ ਦੁਪੱਟੇ ਬਹੁਤ ਜ਼ਿਆਦਾ ਵਧੀਆ ਇਹਨਾਂ ਦਾ। ਇਹ ਰਹੇਗੀ ਜੀ ਦੁਪੱਟੇ ਦੀ ਲੁੱਕ। ਇਹ ਰਹੇਗਾ ਜੀ ਦੇਖੋ, 850 ਦਾ ਪ੍ਰਾਈਸ ਰਹੇਗਾ ਓਨਲੀ। ਸ਼ਿਪਿੰਗ ਰਹੇਗੀ ਜੀ ਫ੍ਰੀ ਇੰਡੀਆ ਦੇ ਵਿੱਚ, ਔਰ ਸੂਟ ਸਾਰੇ ਹੀ ਸੇਲ ਆਫਰ ਦੇ ਵਿੱਚ ਨੇ ਜੀ ਆਪਣੇ ਅੱਗੇ। ਸਾਰਾ ਗਰਮੀ ਦਾ ਸਟੱਫ ਰਹੇਗਾ। ਇਹ ਸੂਟ ਆ ਰਿਹਾ ਜੀ ਖਾਦੀ ਦੀ ਤਰ੍ਹਾਂ ਹੈ, ਖਾਦੀ ਕਾਟਨ ਹੈ ਇਹ, ਜਿਹੜਾ ਆਪਣੇ ਕੋਲ ਹੈਗਾ ਸ਼ਰਟ ਦਾ ਫੈਬਰਿਕ। ਖਾਦੀ ਕਾਟਨ ਦਾ ਫੈਬਰਿਕ ਆ ਸ਼ਰਟ ਦਾ। ਇਹ ਸਾਰੀ ਐਮਬ੍ਰੋਇਡਰੀ ਹੋਈ ਵੀ ਹੈ ਸ਼ਰਟ ਦੇ ਵਿੱਚ, ਇਹ ਪ੍ਰਿੰਟਿੰਗ ਨਹੀਂ ਹੈ, ਸਾਰੀ ਐਮਬ੍ਰੋਇਡਰੀ ਹੈ। ਪਹਿਲਾਂ ਤਾਂ ਦੇਖੋ ਜੀ, ਇਹ ਨੈਕ ਬਣਿਆ ਹੋਇਆ, ਨੈਕ ਤੇ ਪੱਟੀ ਬਣੀ ਹੋਈ ਬਟਨਸ ਦੇ ਨਾਲ। ਫਿਰ ਅਸੀਂ ਤੁਹਾਨੂੰ ਆ ਦੇਖੋ ਸ਼ੋਅ ਕਰਦੇ ਹਾਂ, ਇਹ ਰਹੇਗੀ ਦੇਖੋ ਇਸ ਤਰ੍ਹਾਂ ਕਰਕੇ ਨਾ, ਦੇਖੋ ਇਹ ਪੂਰਾ ਲਗਾ ਕੇ ਨਾ ਆਪਣਾ, ਇਹ ਦੇਖੋ ਇਸ ਤਰ੍ਹਾਂ ਕਰਕੇ ਪੇਪਰ ਲੱਗਿਆ ਹੋਇਆ, ਸਾਰਾ ਵਰਕ ਹੋਇਆ ਵਾ। ਇਹ ਫਰੰਟ ਤੇ ਸਾਰਾ ਵਰਕ ਹੈ, ਬੈਕ ਰਹੇਗੀ ਜੀ ਪਲੇਨ। ਦੇਖੋ ਮਲਮਲ ਜੀ ਹੁੰਦੀ ਹੈ, ਉਸ ਤਰ੍ਹਾਂ ਦਾ ਫੈਬਰਿਕ ਹੈ ਇਹ, ਮਲਮਲ ਕਾਟਨ ਦੀ ਤਰ੍ਹਾਂ ਪਿਓਰ ਕਾਟਨ ਹੈ ਇਹ।
ਫਰੰਟ ਤੇ ਓਨਲੀ ਵਰਕ ਰਹੇਗਾ, ਬੈਕ ਰਹੇਗੀ ਜੀ ਪਲੇਨ। ਇਹ ਰਹੇਗਾ ਜੀ ਫੈਬਰਿਕ ਆਪਣਾ ਸ਼ਰਟ ਦਾ। ਬਾਟਮ ਇਹਦੇ ਵਿੱਚ ਕੰਟਰਾਸਟ ਆਏਗਾ। ਜਿੱਦਾਂ ਇਹ ਆਪਾਂ ਨੂੰ ਐਮਬ੍ਰੋਇਡਰੀ ਮਿਲੇਗੀ ਨਾ ਗ੍ਰੇ ਕਲਰ ਦੇ ਵਿੱਚ, ਦੇਖੋ ਇਹ ਪੱਟੀ ਵੀ ਆਪਾਂ ਨੂੰ ਬਾਟਮ ਦੇ ਫੈਬਰਿਕ ਦੀ ਮਿਲ ਰਹੀ ਹੈ। 2.5 ਮੀਟਰ ਦੀ ਕੱਟ ਰਹੇਗੀ ਜੀ। ਬਾਟਮ ਦਾ ਜਿਹੜਾ ਫੈਬਰਿਕ ਹੈ ਕਾਟਨ ਗ੍ਰੇ ਕਲਰ ਦੇ ਵਿੱਚ। ਔਰ ਦੁਪੱਟੇ ਬਹੁਤ ਪਿਆਰੇ ਜੀ ਇਹਨਾਂ ਦੇ ਵੀ, ਪੈਚ ਵਰਕ ਪਲੱਸ ਇਸ ਤਰ੍ਹਾਂ ਕਰਕੇ ਇਹ ਦੇਖੋ ਡਿਜ਼ਾਈਨਿੰਗ ਹੋਈ, ਬਲੌਕ ਪ੍ਰਿੰਟਿੰਗ ਹੋਈ ਵੀ ਆ। ਇਹ ਵਾਲੇ ਪੈਚ ਲੱਗੇ ਹੋਏ ਆ ਜਿਹੜੇ ਬਾਕਸ ਦੇ ਵਿੱਚ ਆ ਰਹੇ ਜੀ, ਇਹ ਆਪਾਂ ਨੂੰ ਪੈਚ ਵਰਕ ਮਿਲ ਰਿਹਾ। ਬਹੁਤ ਹੀ ਪਿਆਰੇ ਜਿਹੇ ਦੁਪੱਟੇ ਆ, ਉਸ ਤਰ੍ਹਾਂ ਦਾ ਫੈਬਰਿਕ ਹੈ ਦੁਪੱਟੇ ਜਿਵੇਂ ਕਿ ਆਪਣਾ ਸੁਪਰ ਨੈਟ ਦਾ ਹੁੰਦਾ। ਇਹ ਆਪਾਂ ਨੂੰ ਇਸ ਤਰ੍ਹਾਂ ਕਰਕੇ ਦੇਖੋ ਚਿਕਨ ਦਾ ਬਾਰਡਰ ਮਿਲ ਜਾਏਗਾ ਦੋਨਾਂ ਹੀ ਸਾਈਡ ਤੇ। ਦੇਖੋ ਇਸ ਤਰ੍ਹਾਂ ਕਰਕੇ ਮਿਲੇਗਾ ਜੀ ਚਿਕਨ ਦਾ ਬਾਰਡਰ, ਬਹੁਤ ਹੀ ਸੋਹਣਾ ਜਿਹਾ ਵਰਕ। ਔਰ ਇਹਦੇ ਪੱਲੇ ਦੇਖੋ ਇਸ ਤਰ੍ਹਾਂ ਕਰਕੇ ਮਿਲ ਜਾਏਗੀ ਡਿਜ਼ਾਈਨਿੰਗ ਪੱਲਿਆਂ ਤੇ। ਇਹ ਰਹੇਗੀ ਜੀ ਪੂਰੀ ਆਪਣੀ ਦੁਪੱਟੇ ਦੀ ਲੁੱਕ, ਇਸ ਤਰ੍ਹਾਂ ਰਹੇਗਾ। ਇਹ ਬਾਕਸ ਤੁਸੀਂ ਦੇਖੋ ਪੈਚ ਵਰਕ ਕਰਿਆ ਹੋਇਆ ਉੱਪਰ। ਇਹ ਹੈਗਾ ਆਪਣਾ ਦੇਖੋ ਜੀ ਸਿੱਧੀ ਸਾਈਡ ਤੋਂ, ਤੁਸੀਂ ਬੈਕ ਤੋਂ ਦੇਖੋ, ਇਹ ਦੇਖੋ ਜੀ ਇਸ ਤਰ੍ਹਾਂ ਕਰਕੇ ਇਹ ਪੈਚ ਬਣਾ ਕੇ ਲਾਏ ਹੋਏ। ਇਹ ਸਾਰੇ ਕਲਰ ਮਿਲਣਗੇ ਜੋ ਵੀ ਆਪਾਂ ਨੂੰ ਸ਼ਰਟ ਦੇ ਵਿੱਚ ਐਮਬ੍ਰੋਇਡਰੀ 'ਚ ਮਿਲ ਰਹੇ ਆ ਜੀ। ਪ੍ਰਾਈਸ ਇਹਦਾ ਰਹੇਗਾ ਜੀ, ਇਹ ਵੀ ਸੇਲ ਆਫਰ ਦੇ ਵਿੱਚ ਹੈ, 1250, 1250 ਰਹੇਗਾ ਜੀ। ਦੋ ਡਿਜ਼ਾਈਨਿੰਗ, ਕਲਰ ਤਾਂ ਆਪਣੇ ਸੇਮ ਹੀ ਆਣਗੇ, ਬਟ ਇਹਨਾਂ ਦੀ ਨਾ ਦੇਖੋ ਵਰਕ ਦਾ ਡਿਜ਼ਾਈਨਿੰਗ ਅਲੱਗ-ਅਲੱਗ ਹੈ। ਜਿਹੜਾ ਪਹਿਲਾ ਸੂਟ ਆਪਾਂ ਸ਼ੋਅ ਕਰਿਆ ਉਹ 'ਚ ਜਿਹੜਾ ਐਮਬ੍ਰੋਇਡਰੀ ਦਾ ਡਿਜ਼ਾਈਨ ਹੈ, ਇਹਦੇ ਵਿੱਚ ਬਿਲਕੁਲ ਅਲੱਗ ਦੇਖੋ ਇਸ ਤਰ੍ਹਾਂ ਦੀ ਐਮਬ੍ਰੋਇਡਰੀ ਮਿਲੇਗੀ। ਸੇਮ ਆਪਾਂ ਨੂੰ ਨੈਕ ਤੇ ਇਸ ਤਰ੍ਹਾਂ ਕਰਕੇ ਬਟਨ ਔਰ ਬਹੁਤ ਹੀ ਸੋਹਣੇ ਫਲਾਵਰ ਪਲੱਸ ਚਿੜੀਆਂ ਇਸ ਤਰ੍ਹਾਂ ਕਰਕੇ ਬਣੇ ਹੋਏ ਆ। ਦੇਖੋ ਅਲੱਗ-ਅਲੱਗ ਤਰ੍ਹਾਂ ਦੇ ਕਈ ਪੈਟਰਨ ਬਣੇ ਹੋਏ ਇਹਦੇ ਵਿੱਚ। ਇਹ ਸਾਰੇ ਐਮਬ੍ਰੋਇਡਰੀ ਨਾਲ ਹੋਏ ਵੇ, ਥ੍ਰੈਡ ਵਰਕ ਆ ਜੀ ਇਹ। ਔਰ ਇਹ ਦੇਖੋ ਇਹ ਬਣਿਆ ਹੋਇਆ ਇਹਦਾ ਘੇਰਾ, ਘੇਰਾ ਤੁਸੀਂ ਦੇਖੋ ਇਹ ਪੱਟੀ ਬਣੀ ਹੋਈ ਹੈ, ਤੁਹਾਨੂੰ ਉਸ ਬੈਕ ਤੋਂ ਦਿਖਾਉਣੇ ਆ। ਦੇਖੋ ਜੀ ਇਹ ਸਾਰੀ ਨਾ ਐਮਬ੍ਰੋਇਡਰੀ ਹੋਈ ਵੀ ਹੈ, ਇਹ ਪੇਪਰ ਲੱਗਿਆ ਹੋਇਆ ਦੇਖੋ, ਇਹ ਸਾਰੀ ਐਮਬ੍ਰੋਇਡਰੀ ਹੈ। ਇਹ ਰਹੇ ਜੀ ਦੇਖੋ ਇਹਦੀ ਬੈਕ, ਗਰਲਿਸ਼ ਲੁੱਕ ਦੇ ਤੁਸੀਂ ਕਹਿ ਸਕਦੇ ਹੋ। ਇਹ ਸੂਟ ਪਿਓਰ ਕਾਟਨ ਦੇ ਸੂਟ ਹੈ ਜੀ, ਗ੍ਰੇ ਬਾਟਮ ਦੇ ਨਾਲ ਕੰਟਰਾਸਟ ਹੈ। ਅੱਛਾ ਸੌਰੀ, ਆਹ ਦੁਪੱਟਾ ਇਸ ਦਾ ਹੈ, ਆਹ ਵਾਲਾ ਦੁਪੱਟਾ ਜੀ ਦੇਖੋ ਇਹਦੇ ਨਾਲ ਹੈ, ਉਹਦਾ ਦੁਪੱਟਾ ਅਸੀਂ ਤੁਹਾਨੂੰ ਦਿਖਾਵਾਂਗੇ ਜੀ। ਆਹ ਦੇਖੋ, ਕਿਉਂਕਿ ਜਿਹੜੇ ਬਾਕਸ ਦੇ ਵਿੱਚ ਫਲਾਰ ਹੈ ਨਾ ਦੇਖੋ ਸੂਟ ਦੇ, ਇਹ ਵਾਲੇ ਫਲਾਰ ਹੈ ਜੀ, ਇਹ ਦੁਪੱਟਾ ਇਹਦੇ ਨਾਲ ਹੈ।
ਇਸ ਸੂਟ ਦਾ ਦੁਪੱਟਾ ਤੁਸੀਂ ਦੇਖੋ, ਇਹ ਵਾਲਾ ਜੀ। ਸਾਰੀ ਡਿਜ਼ਾਈਨਿੰਗ ਨਾ ਇਸ ਦੁਪੱਟੇ ਸੂਟ ਦੇ ਨਾਲ ਦੀ ਹੈ ਸੇਮ। ਇਹਦਾ ਵੀ ਪ੍ਰਾਈਸ 1250 ਹੈ। ਜਿਹੜਾ ਆਪਾਂ ਤੁਹਾਨੂੰ ਪਹਿਲਾਂ ਸੂਟ ਸ਼ੋਅ ਕਰਿਆ ਸੀ ਨਾ, ਉਹਦਾ ਦੁਪੱਟਾ ਤੁਹਾਨੂੰ ਦਿਖਾਉਂਦੇ ਜੀ। ਉਹ ਇਹਦੇ ਵਿੱਚ ਥੋੜਾ ਮਿਕਸ ਹੋ ਗਿਆ। ਵੈਸੇ ਤਾਂ ਸਾਰਾ ਸੇਮ ਹੀ ਹੈ ਦੁਪੱਟਾ, ਬਸ ਜਿਹੜੇ ਪੈਚ ਲੱਗੇ ਹੋਏ ਨਾ, ਜਿਹੜਾ ਵਰਕ ਉਹਦੇ ਵਿੱਚ, ਦੇਖੋ ਜੀ, ਇਸ ਤਰ੍ਹਾਂ ਕਰਕੇ ਦੁਪੱਟਾ ਬਹੁਤ ਹੀ ਪਿਆਰਾ ਜਿਹਾ। ਦੇਖੋ, ਇਹ ਸਾਰੀ ਨਾ ਆਪਣੀ ਹੋਈ ਜਿਵੇਂ ਬਲੌਕ ਪੇਂਟਿੰਗ ਹੋਈ ਵੀ ਉਹ ਵਾਲੀ ਜੀ, ਤੇ ਇਹ ਮਿਲਣਗੇ ਆਪਾਂ ਨੂੰ ਪੈਚ ਵਰਕ ਦੇ। ਦੇਖੋ, ਵਰਕ ਦੇ ਬਣੀ ਹੋਈ ਹੈ ਸਾਰਾ। ਆ ਦੇਖੋ ਜੀ, ਬੈਕ ਤੋਂ ਤੁਹਾਨੂੰ ਅਗਰ ਪ੍ਰੋਪਰ ਦਿਖ ਰਿਹਾ ਤਾਂ ਇਹ ਸਾਰਾ ਦੇਖੋ ਪੇਂਟ ਉੱਪਰ ਫਰੰਟ ਸਿੱਧੀ ਸਾਈਡ ਤੋਂ ਜੀ, ਤੇ ਉੱਪਰ ਇਹਦੇ ਪੈਚ ਲਗਾਏ ਹੋਏ ਆ। ਤੇ ਇਹ ਮਿਲੂਗਾ ਜੀ, ਦੇਖੋ, ਬਹੁਤ ਹੀ ਪਿਆਰੇ ਸੋਹਣਾ ਜਿਹਾ ਡਿਜ਼ਾਈਨ ਆਪਾਂ ਨੂੰ ਪੱਲਿਆਂ ਤੇ। ਦੇਖੋ ਜੀ, ਜਿਹੜਾ ਤਾਂ ਸੀਗਾ ਆਪਣਾ ਇਹ ਫਸਟ ਸੂਟ, ਦੇਖੋ ਇਹ ਦੁਪੱਟਾ ਰਹੇਗਾ ਉਹਦਾ। ਹੁਣ ਦੇਖੋ ਜੀ ਤੁਸੀਂ, ਇਹ ਰਹੇਗਾ ਤਾਂ ਡਿਜ਼ਾਈਨ ਆਪਾਂ ਨੂੰ। ਕੋਈ ਵੀ ਸੂਟ ਤੁਸੀਂ ਇਹਨਾਂ 'ਚ ਪਿਕ ਕਰੋ, ਦੋ ਡਿਜ਼ਾਈਨ ਨੇ ਇਹਦੇ ਵਿੱਚ, 1250 ਦਾ ਪ੍ਰਾਈਸ ਰਹੇਗਾ ਜੀ। ਇਸ ਦੁਪੱਟੇ ਇਹ ਰਹੇਗਾ ਜੀ ਦੁਪੱਟਾ। ਬਹੁਤ ਹੀ ਪਿਆਰੇ ਜਿਹੇ ਗਰਲਿਸ਼ ਲੁੱਕ ਦੇ ਸੂਟ ਹੈ ਇਹ, ਗ੍ਰੇ ਬਾਟਮ ਦੇ ਨਾਲ ਕੰਟਰਾਸਟ ਦੇ ਵਿੱਚ, 1250 ਓਨਲੀ ਜੀ। ਸੇਲ ਆਫਰ 'ਚ ਸੂਟ ਨੇ ਸਾਰੇ ਹੀ ਆਪਣੇ ਸੂਟ। ਫੁੱਲ ਪਿਓਰ ਦੇ ਦੁਪੱਟੇ ਨਾਲ ਆ ਗਏ ਜੀ ਸੇਵਾ ਬ੍ਰਾਂਡ ਦੇ ਸੂਟ। ਨੈਕਸਟ ਇਹ ਆ ਮਿਲੇਗੀ ਬਹੁਤ ਹੀ ਪਿਆਰੀ ਜੀ ਕਾਟਨ, ਸੌਫਟ ਕਾਟਨ, ਸੇਵਾ ਬ੍ਰਾਂਡ ਦੀ ਮਿਲੇਗੀ ਜੀ। ਵਿਦਆਊਟ ਲਾਈਨਿੰਗ ਵੀ ਸੂਟ ਇਹ ਆਰਾਮ ਨਾਲ ਸਟਿਚ ਹੋ ਜਾਣਗੇ। ਦੇਖੋ, ਇਹ ਮਿਲੇਗੀ ਜੀ ਆਪਾਂ ਨੂੰ ਬਾਟਮ ਦੇ ਫੈਬਰਿਕ ਦੀ ਪੱਟੀ ਨੈਕ ਤੇ, ਐਡਜਸਟ ਤੁਸੀਂ ਆਪਦੀ ਲੈਂਥ ਅਕੋਰਡਿੰਗ ਕਰ ਸਕਦੇ ਹੋ। ਪਲੱਸ ਇਹਦੇ ਵਿੱਚ ਐਮਬ੍ਰੋਇਡਰੀ ਦੇਖੋ ਜੀ, ਇਹ ਆਪਾਂ ਨੂੰ ਘੇਰੇ ਤੇ ਵਰਕ ਮਿਲੇਗਾ, ਬਹੁਤ ਹੀ ਪਿਆਰਾ ਨੀਟ ਐਂਡ ਕਲੀਨ। ਦੇਖੋ, ਬਿਲਕੁਲ ਵੀ ਖਰਾਬ ਨਹੀਂ ਹੋਣ ਵਾਲਾ ਸੋਬਰ ਜਿਹਾ ਵਰਕ। ਪਲੱਸ ਮਿਲੇਗੀ ਆਪਾਂ ਨੂੰ ਇਹ ਘੇਰੇ ਤੇ ਪੱਟੀ। ਠੀਕ ਹੈ ਜੀ, ਆਹ ਦੇਖੋ ਬੈਕ ਤੋਂ ਕਿੰਨਾ ਨੀਟ ਤੇ ਕਲੀਨ ਕੰਮ ਹੋਇਆ ਵਾ ਇਹਦੇ ਤੇ। ਠੀਕ ਹੈ ਜੀ, ਇੱਕ ਪੱਟੀ ਆਪਾਂ ਨੂੰ ਇਹ ਮਿਲੇਗੀ। ਇਹ ਤੁਸੀਂ ਬੈਕ ਘੇਰੇ ਤੇ ਵੀ ਯੂਜ਼ ਕਰ ਸਕਦੇ ਜਾਂ ਤੁਸੀਂ ਇਹਨੂੰ ਬਾਹਾਂ ਤੇ ਵੀ ਲਗਾ ਸਕਦੇ ਹੋ ਜੀ। ਬਾਕੀ ਫੁੱਲ ਸ਼ਰਟ ਮਿਲੇਗੀ ਆਪਾਂ ਨੂੰ ਬੈਕ ਵੀ ਪਲੇਨ, ਤੇ ਬਾਟਮ ਮਿਲੇਗੀ ਆਪਾਂ ਨੂੰ, ਦੇਖੋ ਜੀ, ਬਹੁਤ ਹੀ ਸੌਫਟ ਜੀ ਕਾਟਨ ਲਾਈਨਿੰਗ ਦੇ ਵਿੱਚ। ਬ੍ਰਾਂਡ ਦਾ ਪੀਸ ਹੈ ਜੀ, ਤੁਸੀਂ ਸਟੱਫ ਨਹੀਂ ਕਹਿ ਸਕਦੇ ਵੀ ਇਹ ਕਾਟਨ ਦਾ, ਬਹੁਤ ਹੀ ਪਿਆਰਾ ਹੈ, ਫੁੱਲ ਪਿਓਰ ਦੁਪੱਟੇ ਨਾਲ, ਡਿਜੀਟਲ ਪ੍ਰਿੰਟਿੰਗ ਦੇ ਦੁਪੱਟੇ। ਦੇਖੋ ਜੀ ਦੁਪੱਟਾ ਬਹੁਤ ਪਿਆਰਾ, ਇਹ ਫੁੱਲ ਪਿਓਰ ਦੇ ਦੁਪੱਟੇ। ਦੇਖੋ ਜੀ, ਇਹਦੇ ਵਨ ਸਾਈਡ ਤੇ ਨਾ ਇਸ ਤਰ੍ਹਾਂ ਕਰਕੇ ਆ ਦੇਖੋ ਬਣੇ ਹੋਏ ਫਲਾਵਰ ਬਣੇ ਹੋਏ ਆ।
ਔਰ ਇੱਕ ਸਾਈਡ ਤੇ ਦੇਖੋ ਇਸ ਤਰ੍ਹਾਂ ਕਰਕੇ ਲਾਈਨਿੰਗ ਵਾਲਾ ਡਿਜ਼ਾਈਨਿੰਗ, ਜਿੱਦਾਂ ਕਿ ਲਾਈਨਿੰਗ ਆਪਾਂ ਨੂੰ ਬਾਟਮ ਦੇ ਫੈਬਰਿਕ 'ਚ ਮਿਲ ਰਿਹਾ ਸੇਮ। ਫੁੱਲ ਪਿਓਰ ਦਾ ਦੁਪੱਟਾ ਜੀ। ਸੇਲ ਆਫਰ 'ਚ ਸੂਟ ਰਹੇਗਾ ਜੀ 1600 ਦਾ ਨੈਟ ਸੂਟ ਰਹੇਗਾ ਜੀ, 1600 ਪ੍ਰਾਈਸ ਰਹੇਗਾ ਇਹਦਾ। ਇਹਦੇ ਵਿੱਚ ਕਲਰ ਆਪਸ਼ਨ ਹੈ ਜੀ ਆਪਣੇ ਕੋਲੇ 3 ਤੋਂ 4 ਕਲਰ ਹੈ, ਸਾਰਿਆਂ ਦੀ ਡਿਜ਼ਾਈਨਿੰਗ ਵੀ ਅਲੱਗ-ਅਲੱਗ ਮਿਲੇਗੀ। ਦੇਖੋ ਸੈਕਿੰਡ ਇਹਦੇ ਵਿੱਚ ਹੈਗਾ ਇਸ ਤਰ੍ਹਾਂ ਦਾ ਡਿਜ਼ਾਈਨ। ਇਹ ਲਾਈਨਿੰਗ ਦੇ ਵਿੱਚ ਸ਼ਰਟ ਹੈ ਜੀ, ਪਲੱਸ ਆਪਾਂ ਨੂੰ ਮਿਲੇਗੀ ਸਾਰੀ ਐਮਬ੍ਰੋਇਡਰੀ ਹੈ। ਦੇਖੋ ਤੁਸੀਂ ਇਹ ਨੈਕ ਵਾਲੀ ਸਾਈਡ ਤੇ ਹੈ ਜੀ, ਇਹ ਇਦਾਂ ਕਰਕੇ ਇੱਥੇ ਆਪਣਾ ਨੈਕ ਬਣ ਜਾਏਗਾ। ਤੁਹਾਨੂੰ ਇਹ ਸਾਰੀ ਐਮਬ੍ਰੋਇਡਰੀ ਦੇ ਫਲਾਰ ਹੈ ਜੀ, ਬਹੁਤ ਹੀ ਪਿਆਰੇ ਜੀ, ਵੀ ਇਹ ਬਿਲਕੁਲ ਵੀ ਖਰਾਬ ਹੋਣ ਵਾਲਾ ਵਰਕ ਨਹੀਂ। ਦੇਖੋ ਜੀ ਬੈਕ ਸਾਈਡ ਤੇ ਵਰਕ ਆ ਸਾਰਾ ਫੁੱਲ। ਇਹ ਲਾਈਨਿੰਗ ਦੇ ਵਿੱਚ ਰਹੇਗੀ ਸ਼ਰਟ ਆਪਣੀ, ਪ੍ਰਿੰਟਿੰਗ ਆ, ਬਾਕੀ ਬੈਕ ਬਾਟਮ ਰਹੇਗੀ ਜੀ। ਦੇਖੋ ਇਹਦੇ ਵਿੱਚ ਪਲੇਨ ਬਾਟਮ ਰਹੇਗੀ, ਫੁੱਲ ਪਿਓਰ ਦੇ ਦੁਪੱਟੇ ਰਹਿਣਗੇ ਜੀ। ਦੇਖੋ ਇਸ ਨਾ ਸਹਿਬਾ ਬ੍ਰਾਂਡ ਦੇ ਨੇ ਦੁਪੱਟੇ ਤੋਂ ਤੁਸੀਂ ਦੇਖੋ ਡਿਜੀਟਲ ਪ੍ਰਿੰਟ ਦੇ ਦੁਪੱਟੇ ਆ ਫੁੱਲ ਪਿਓਰ ਦੇ। ਇਹ ਰਹੇਗੀ ਸੂਟ ਦੀ ਲੁੱਕ, ਬਹੁਤ ਹੀ ਪਿਆਰੇ ਗਰਮੀ ਦੇ ਕਲਰ ਨੇ। ਓਨਲੀ 1600 ਰੁਪਏ ਰਹੇਗਾ ਜੀ ਇਹਦਾ ਪ੍ਰਾਈਸ, 1600। ਨੈਕਸਟ ਆਪਾਂ ਤੁਹਾਨੂੰ ਦੇ ਰਹੇ ਹਾਂ ਜੀ ਜਿਹੜਾ ਡਿਜ਼ਾਈਨ ਮੈਂ ਤੁਹਾਨੂੰ ਹੁਣ ਸ਼ੋਅ ਕਰਨ ਲੱਗੀ ਨਾ, ਇਹਦੇ ਦੋ ਕਲਰ ਨੇ ਆਪਣੇ ਕੋਲ। ਪਹਿਲਾਂ ਜਿਹੜੇ ਦੋ ਡਿਜ਼ਾਈਨ ਮੈਂ ਸ਼ੋਅ ਕਰੇ ਉਹਨਾਂ ਦੇ ਹੈਗਾ ਸਿੰਗਲ ਸਿੰਗਲ ਕਲਰ। ਇਹ ਬਣੀ ਹੋਈ ਹੈ ਇਹਦੇ ਪੱਟੀ, ਇਹ ਸਾਰੀ ਥ੍ਰੈਡ ਵਰਕ ਦੀ ਹੈ ਜੀ, ਇਹ ਪ੍ਰਿੰਟਿੰਗ ਨਹੀਂ ਹੈ, ਸਾਰਾ ਵਰਕ ਹੋਇਆ ਵਾ। ਇਹ ਸਾਰੀ ਆਪਣੀ ਨੈਕ ਲਾਈਨ ਬਣੀ ਹੋਈ ਹੈ, ਐਮਬ੍ਰੋਇਡਰੀ ਕਰੀ ਹੋਈ ਹੈ, ਪਲੱਸ ਆਪਾਂ ਨੂੰ ਮਿਲੇਗਾ ਇਹਦਾ ਦੇਖੋ ਇਸ ਤਰ੍ਹਾਂ ਕਰਕੇ ਘੇਰੇ ਤੇ ਇਹ ਵਰਕ ਮਿਲੇਗਾ ਜੀ ਆਪਾਂ ਨੂੰ ਘੇਰੇ ਤੇ। ਇਹ ਲੱਗਿਆ ਹੋਇਆ ਜੀ ਆਪਣਾ ਨਾਲ ਬਾਟਮ ਵਾਲਾ ਫੈਬਰਿਕ। ਬੈਕ ਤੋਂ ਦੇਖੋ ਜੀ ਇਹ ਐਮਬ੍ਰੋਇਡਰੀ ਹੋਈ ਵੀ ਹੈ, ਇਸ ਸੇਮ ਹੀ ਮਿਲੇਗਾ ਆਪਾਂ ਨੂੰ ਇਹ ਦੇਖੋ ਬੈਕ ਦੇ ਘੇਰੇ। ਇਹਦੇ ਨਾਲ ਰਹੇਗੀ ਜੀ ਲਾਈਨਿੰਗ ਦੇ ਵਿੱਚ ਇਹ ਵਾਲਾ ਬਾਟਮ ਦਾ ਫੈਬਰਿਕ, 2.5 ਪਲੱਸ ਮਿਲੇਗਾ ਜੀ ਫੈਬਰਿਕ।
ਦੁਪੱਟਾ ਦੇਖੋ ਜੀ, ਬਹੁਤ ਹੀ ਪਿਆਰਾ ਤੇ ਸੋਹਣਾ ਜਿਹਾ ਹੀ ਡਿਜੀਟਲ ਪ੍ਰਿੰਟ ਦਾ ਫੁੱਲ ਪਿਓਰ ਦਾ ਦੁਪੱਟਾ ਰਹੇਗਾ ਜੀ। ਦੁਪੱਟੇ ਦੀ ਡਿਜ਼ਾਈਨਿੰਗ ਦੇਖੋ, ਕਿੰਨੀ ਪਿਆਰੀ ਜੀ ਇਹ ਡਿਜ਼ਾਈਨਿੰਗ ਹੋਈ। ਫੁੱਲ ਪਿਓਰ ਦੇ ਦੁਪੱਟੇ ਰਹਿਣਗੇ ਜੀ। ਸਹਿਬਾ ਬ੍ਰਾਂਡ ਦੇ ਸੂਟ ਹੈ, ਬਿਨਾਂ ਲਾਈਨਿੰਗ ਵੀ ਸਟਿਚ ਹੋ ਜਾਣਗੇ ਜੀ। ਲਾਈਨਿੰਗ ਤੁਹਾਡੀ ਇੱਛਾ ਹੈ, ਤੁਸੀਂ ਅਗਰ ਲਗਵਾਉਣੀ ਚਾਹੋ। 1600 ਰਹੇਗਾ ਜੀ ਪ੍ਰਾਈਸ। ਦੇਖੋ ਜੀ, ਸਾਰੇ ਇਸ ਬ੍ਰਾਂਡ ਦੇ ਨੇ। ਸੂਟ ਦੀ ਲੁੱਕ ਦੇਖੋ ਤੁਸੀਂ। ਇਹ ਕਲਰ ਵੀ ਤੁਹਾਨੂੰ ਅਸੀਂ ਸ਼ੋਅ ਕਰਨ ਲੱਗੇ ਹਾਂ। ਇੱਕ ਕਲਰ ਜਿਵੇਂ ਸੇਮ ਪਿਕ ਵਾਲਾ ਜੀ, ਇੱਕ ਹੈਗਾ ਥੋੜਾ ਜਿਹਾ ਲਾਈਟ ਟੋਨ ਦੇ ਵਿੱਚ, ਠੀਕ ਹੈ। ਇਹ ਥੋੜਾ ਜਿਹਾ ਕਲਰ ਦੇਖ ਲਓ ਜੀ ਤੁਸੀਂ, ਇਹ ਲਾਈਟ ਹੈ, ਇਹ ਹਲਕਾ ਜਿਹਾ ਪੀਚ ਕਲਰ ਹੈ, ਲਾਈਟ ਔਰੇਂਜ ਜਿਵੇਂ ਆਪਾਂ ਕਹਿ ਦਿੰਦੇ। ਇਹ ਵਾਲਾ ਦੋ ਕਲਰ ਹੈ ਜੀ ਇਹਦੇ ਵਿੱਚ। ਵਰਕ ਦਾ ਡਿਜ਼ਾਈਨ ਰਹੇਗਾ ਸੇਮ। ਇਹ ਬਣੀ ਹੋਈ ਨੈਕ ਤੇ ਦੇਖੋ, ਇਹ ਸਾਰੀ ਐਮਬ੍ਰੋਇਡਰੀ ਨਾਲ ਬਣੀ ਹੋਈ ਹੈ ਜੀ। ਨੈਕ ਜਿਹੜਾ ਆਪਣਾ ਬਣਿਆ ਹੋਇਆ, ਪਲੱਸ ਆਪਾਂ ਨੂੰ ਇਹਦੇ ਘੇਰੇ ਤੇ ਸੇਮ ਇਹਦਾ ਦੇਖੋ, ਸੇਮ ਹੀ ਡਿਜ਼ਾਈਨਿੰਗ ਆ ਦੋਨਾਂ ਸੂਟਾਂ ਦੀ, ਬਸ ਸਿਰਫ ਕਲਰ ਦਾ ਫਰਕ ਹੈ। ਇਹ ਬਣੀ ਹੋਈ ਜੀ, ਘੇਰੇ ਤੇ ਪੱਟੀ ਲੱਗੀ ਹੋਈ ਹੈ, ਵਰਕ ਕਰਿਆ ਹੋਇਆ। ਇਹ ਰਹੇਗਾ ਬੈਕ ਤੇ ਸੇਮ। ਬਾਟਮ ਦਾ ਫੈਬਰਿਕ ਆਪਾਂ ਨੂੰ ਮਿਲੇਗਾ ਲਾਈਨਿੰਗ 'ਚ, ਲਾਈਨਾਂ ਵਾਲਾ ਡਿਜ਼ਾਈਨ ਹੈ ਇਹ। ਫੁੱਲ ਪਿਓਰ ਦੇ ਦੁਪੱਟੇ, ਪ੍ਰਿੰਟਿੰਗ ਦੇਖੋ ਦੁਪੱਟਿਆਂ ਦੀ, ਬਹੁਤ ਹੀ ਸੋਹਣੇ ਪਿਆਰੇ। ਇਹ ਰਹੇਗੀ ਜੀ ਇਹਦੀ ਰਾਈਟ ਸਾਈਡ, ਇਹ ਰਹੇਗੀ ਜੀ ਲੁੱਕ ਸੂਟ ਦੀ। ਬ੍ਰਾਂਡ ਦੇਖੋ ਜੀ, ਇਹ ਚਾਰ ਜਿਹੜੇ ਸੂਟ ਤੁਹਾਨੂੰ ਅਸੀਂ ਸ਼ੋਅ ਕਰੇ, ਦੋ ਆਪਣੇ ਸਿੰਗਲ ਸਿੰਗਲ ਆ ਰਹੇ ਡਿਜ਼ਾਈਨਰ, ਦੋ ਆ ਰਹੇ ਜੀ ਸੇਮ ਡਿਜ਼ਾਈਨ। ਸਾਰੇ ਸਹਿਬਾ ਬ੍ਰਾਂਡ ਦੇ ਨੇ ਜੀ। ਵਿਦਆਊਟ ਲਾਈਨਿੰਗ ਇਹ ਸੂਟ ਬਣ ਸਕਦੇ ਜੀ। 1600 ਪ੍ਰਾਈਸ ਰਹੇਗਾ ਜੀ, ਕੋਈ ਸ਼ਿਪਿੰਗ ਚਾਰਜ ਨਹੀਂ ਹੈ ਇੰਡੀਆ ਦੇ ਵਿੱਚ। ਸਾਰੇ ਸੇਲ ਆਫ ਸੂਟ ਰਹਿਣਗੇ ਜੀ। ਲਾਸਟ ਡਿਜ਼ਾਈਨ ਅਸੀਂ ਸ਼ੋਅ ਕਰਨ ਲੱਗੇ ਹਾਂ, ਕਾਟਨ ਦਾ ਹੀ ਹੈ ਜੀ ਇਹ ਸੂਟ, ਪਰ ਇਹ ਲਾਈਨਿੰਗ ਦੇ ਰਹੇਗਾ। ਸ਼ਰਟ ਤੇ ਆਪਣੇ ਲਾਈਨਿੰਗ ਲੱਗੇਗੀ ਜੀ, ਜਿਵੇਂ ਕਿ ਸੁਪਰ ਨੈਟ ਜਾਂ ਕੋਟਾ ਚ ਇੱਕ ਇਦਾਂ ਦੀ ਸ਼ਰਟ ਹੈ। ਦੇਖੋ ਜਿਹੜਾ ਸ਼ਰਟ ਦਾ ਫੈਬਰਿਕ ਹੈ, ਤੁਸੀਂ ਦੇਖ ਹੀ ਸਕਦੇ ਹੋ ਜੀ। ਇਹਦਾ ਫੈਬਰਿਕ ਦਿਖਾਇਆ ਨੇੜੇ ਤੋਂ। ਦੇਖੋ, ਇਹ ਪੈਚ ਬਣਿਆ ਹੋਇਆ, ਨੈਕ ਤੇ ਬਣਿਆ ਹੋਇਆ, ਜਿਵੇਂ ਆਪਣੀ ਕਰੋਸ਼ਟ ਲੈਸ ਹੁੰਦੀ ਹੈ ਜੀ ਸੇਲ, ਉਹ ਵਾਲੀ ਲੱਗੀ ਹੋਈ ਹੈ। ਪਲੱਸ ਆਪਾਂ ਨੂੰ ਇਹ ਇੱਕ ਫਲਾਵਰ ਮਿਲ ਜਾਏਗਾ। ਇਹ ਐਮਬ੍ਰੋਇਡਰੀ ਨਾਲ ਕਰਿਆ ਹੋਇਆ ਸਾਰਾ ਫਲਾਵਰ। ਇਹ ਇੱਕ ਲੈਸ ਦੀ ਤਰ੍ਹਾਂ ਫੈਬਰਿਕ ਲੱਗਿਆ ਹੋਇਆ ਜੀ ਆਪਣਾ ਚਿਕਨ ਵਰਕ ਵਾਲਾ, ਉਹਦੇ ਉੱਪਰ ਇੱਕ ਐਮਬ੍ਰੋਇਡਰੀ ਦਾ ਫਲਾਵਰ ਬਣਿਆ। ਇਹ ਨੈਕ ਤੇ ਰਹੇਗਾ। ਪਲੱਸ ਆਪਾਂ ਨੂੰ ਇਹ ਦੇਖੋ ਜੀ ਘੇਰਾ ਆ ਰਿਹਾ, ਘੇਰੇ ਤੇ ਵੀ ਆਪਾਂ ਨੂੰ ਸੇਮ ਡਿਜ਼ਾਈਨ ਮਿਲੇਗਾ। ਇੱਕ ਸਾਈਡ ਤੇ ਇਹਦੇ ਇਸ ਤਰ੍ਹਾਂ ਕਰਕੇ ਫਲਾਵਰ, ਪਲੱਸ ਆਪਾਂ ਨੂੰ ਇਹ ਵਾਲਾ ਦੇਖੋ ਜੀ ਮਿਲ ਜਾਏਗਾ ਡਿਜ਼ਾਈਨ ਇਹ ਘੇਰੇ ਦਾ। ਦੇਖੋ ਜੀ, ਇਹ ਫਰੰਟ ਤੇ ਲੱਗਿਆ ਹੈ ਉੱਪਰ। ਬਾਕੀ ਸ਼ਰਟ ਆਪਣੀ ਪਲੇਨ ਰਹੇਗੀ। ਇਹ ਹੈਗੀ ਜੀ, ਇਹਦੇ ਬਾਹਾਂ ਦਾ ਕੱਪੜਾ ਵੀ ਪਲੇਨ ਹੀ ਮਿਲੇਗਾ ਆਪਾਂ ਨੂੰ। ਕਾਟਨ ਦੀ ਬਾਟਮ ਰਹੇਗੀ ਜੀ। ਸ਼ਰਟ ਤੇ ਲੱਗੇਗੀ ਲਾਈਨਿੰਗ, ਬਾਕੀ ਬਾਟਮ ਤੇ ਲਾਈਨਿੰਗ ਦੀ ਨੀਡ ਨਹੀਂ ਹੈ। ਇਹਦੇ ਨਾਲ ਆਪਾਂ ਨੂੰ ਮਿਲਣਗੇ ਜੀ ਦੇਖੋ ਪੇਂਟ ਕਰੇ ਹੋਏ ਔਰਗੈਂਜਾ ਸਟੱਫ ਦਾ ਦੁਪੱਟਾ, ਇਸ ਤਰ੍ਹਾਂ ਕਰਕੇ ਬਹੁਤ ਹੀ ਟ੍ਰੈਂਡ ਦੇ ਵਿੱਚ। ਦੇਖੋ ਔਰਗੈਂਜਾ ਦਾ ਇਸ ਤਰ੍ਹਾਂ ਕਰਕੇ ਦੇਖੋ ਜੀ ਪੇਂਟ ਵਾਲਾ ਹੈ ਦੁਪੱਟਾ। ਇਹਦੇ ਫੋਰ ਸਾਈਡ ਤੇ ਦੇਖੋ ਸੇਮ ਆਪਾਂ ਨੂੰ ਲੈਸ ਮਿਲ ਰਹੀ ਹੈ ਜਿਹੜੀ ਕਿ ਸ਼ਰਟ ਤੇ ਲੱਗੀ। ਔਰਗੈਂਜਾ ਦਾ ਦੁਪੱਟਾ ਜੀ, ਫੁੱਲ ਲੰਬਾ ਚੌੜਾ ਦੁਪੱਟਾ ਇਹ ਇਸ ਤਰ੍ਹਾਂ ਕਰਕੇ ਬਹੁਤ ਹੀ ਟ੍ਰੈਂਡ ਦੇ ਵਿੱਚ ਸੂਟ, ਓਨਲੀ 1850 ਆਫਰ ਪ੍ਰਾਈਸ ਰਹੇਗਾ ਜੀ। ਦੋ ਕਲਰ ਨੇ ਇਹਦੇ ਵਿੱਚ, ਇਹ ਪਿੰਕ ਕਲਰ ਸੀ, ਇੱਕ ਹੈਗਾ ਆਪਣੇ ਕੋਲੇ ਲਾਈਟ ਜਿਹਾ ਗ੍ਰੀਨ ਕਲਰ। ਇਹ ਦੇਖੋ ਸੈਕਿੰਡ ਗ੍ਰੀਨ ਕਲਰ 'ਚ, ਲਾਈਟ ਜਿਹਾ ਗ੍ਰੀਨ ਹੈ। ਸੇਮ ਹੀ ਵਰਕ ਮਿਲੇਗਾ ਜੀ, ਸਿਰਫ ਕਲਰ ਦਾ ਫਰਕ ਮਿਲੇਗਾ। ਨੈਕ ਤੇ ਕੰਮ ਹੋਇਆ ਵਾ, ਪਲੱਸ ਆਪਾਂ ਨੂੰ ਇਹ ਵਾਲਾ ਕੰਮ ਦੇਖੋ ਘੇਰੇ ਤੇ ਮਿਲੇਗਾ ਸੂਟ ਤੇ, ਸੇਮ ਆਪਾਂ ਨੂੰ ਮਿਲੇਗਾ। ਬਾਟਮ ਰਹੇਗੀ ਜੀ ਨਾਲ ਪਿਓਰ ਕਾਟਨ ਦੀ, ਫੁੱਲ ਪਿਓਰ ਕਾਟਨ ਮਿਲੇਗਾ ਜੀ ਬਾਟਮ ਦਾ ਫੈਬਰਿਕ। ਪਲੱਸ ਆਪਾਂ ਨੂੰ ਮਿਲੇਗਾ ਦੇਖੋ ਜੀ ਬਹੁਤ ਹੀ ਸੋਹਣਾ ਔਰਗੈਂਜ਼ਾ ਦਾ ਦੁਪੱਟਾ। ਔਰਗੈਂਜ਼ਾ ਫਲਫੀ ਨਹੀਂ ਹੈ ਕਿ ਦੁਪੱਟਾ ਲਿਆ ਨਾ ਜਾਵੇ, ਬਹੁਤ ਹੀ ਸੌਫਟ ਜੀ ਹੈ, ਵਿਸਕੋਸ ਹੈ ਇਹ। ਦੇਖੋ ਜੀ ਵਿਸਕੋਸ ਔਰਗੈਂਜ਼ਾ ਆਪਾਂ ਨੂੰ ਮਿਲ ਰਿਹਾ ਦੁਪੱਟਾ, ਕੋਈ ਫਲਫੀ ਨਹੀਂ ਹੈ ਇਹ ਦੁਪੱਟਾ, ਬਹੁਤ ਹੀ ਪਿਆਰਾ ਜਿਹਾ ਪੇਂਟ ਕਰਿਆ ਹੋਇਆ। ਫੋਰ ਸਾਈਡ ਆਪਾਂ ਨੂੰ ਇਸ ਤਰ੍ਹਾਂ ਮਿਲ ਜਾਏਗੀ ਇਹ ਵਾਲੀ ਲੈਸ।
ਇਹ ਸੀ ਜੀ ਆਪਣੇ ਅੱਜ ਦੇ ਸੂਟ। ਕੋਈ ਵੀ ਸੂਟ ਤੁਹਾਨੂੰ ਪਸੰਦ ਆ ਰਿਹਾ ਜੀ, ਤੁਸੀਂ ਸਕਰੀਨਸ਼ਾਟ ਲੈ ਕੇ ਸਾਡੇ ਨਾਲ WhatsApp ਤੇ ਕੰਟੈਕਟ ਕਰ ਸਕਦੇ ਹੋ ਜੀ। COD ਨਹੀਂ ਰਹੇਗੀ, ਕਿਸੇ ਵੀ ਮੈਥਡ ਨਾਲ ਤੁਸੀਂ ਪੇਮੈਂਟ ਕਰ ਸਕਦੇ ਹੋ ਜੀ ਆਨਲਾਈਨ। ਤੇ ਵੀਡੀਓ ਨੂੰ ਲਾਈਕ ਕਰਨਾ ਜੀ, ਸ਼ੇਅਰ ਕਰਨਾ, ਕਮੈਂਟ ਕਰਕੇ ਦੱਸਣਾ ਜੀ ਕਿੱਦਾਂ ਲੱਗਦੀ ਹੈ ਸਾਡੀ ਕਲੈਕਸ਼ਨ। ਔਰ ਅੱਜ ਦੇ ਸਾਰੇ ਸੂਟ ਸੇਲ ਆਫਰ ਦੇ ਵਿੱਚ ਹੈ ਜੀ, ਤੁਸੀਂ ਜਲਦੀ ਸੇ ਆਪਣਾ ਪਿਕ ਕਰ ਸਕਦੇ ਹੋ ਸੂਟ। ਚੈਨਲ ਨੂੰ ਜੀ ਪਹਿਲੇ ਵਾਰੀ ਦੇਖ ਰਹੇ ਨੇ ਜੀ, ਸਬਸਕ੍ਰਾਈਬ ਕਰਕੇ ਜਰੂਰ ਜਾਣਾ। ਮਿਲਦੇ ਹਾਂ ਜੀ ਨੈਕਸਟ ਵੀਡੀਓ 'ਚ। ਧੰਨਵਾਦ ਜੀ।